ਸਭ ਦੋਸਤਾਂ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਸੰਗਰਾਂਦ ਦਾ ਦਿਹਾੜਾ ਜੀ ਤੇ ਅੱਜ ਜਨਮ ਅਸ਼ਟਮੀ ਦਾ ਵੀ ਹੈਗਾ ਤਿਉਹਾਰ, ਤੇ ਅੱਜ ਤੁਹਾਨੂੰ ਮੈਂ ਉਹ ਸਾਰੀਆਂ ਝਲਕੀਆਂ ਦਿਖਾਊਂਗਾ, ਵੀਡੀਓ ਥੋੜ੍ਹੀ ਥੋੜ੍ਹੀ ਕਲਿੱਪ ਬਣਾ ਕੇ ਦਿਖਾਊਂਗਾ। ਇਸ ਟਾਈਮ ਮੈਂ ਗੋਰੀ ਹੈ ਜੀ ਤੇ ਅਸੀਂ ਇਸ ਟਾਈਮ ਲੈਣ ਜਾ ਰਹੇ ਹਾਂ ਜੀ ਤੇ ਸੰਗਰਾਂਦ ਦੇ ਜਿਹੜਾ ਸਵੇਰੇ ਸਵੇਰੇ ਲੰਗਰ ਲਾਈਦਾ ਚਾਹ ਪਕੌੜੇ ਦਾ। ਉਹ ਇਹ ਸਾਡਾ ਗੋਰੀ ਹੈ ਜੀ ਤੇ ਇਹਨਾਂ ਨੂੰ ਸ਼ਹੀਦ ਚੌਂਕ ਦਾ ਨਹੀਂ ਪਤਾ, ਮੈਂ ਦੱਸ ਰਿਹਾ ਕਿੱਥੇ ਉਦਾਂ ਤੀਹ ਪੈਂਤੀ ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਹੈ ਗਿਆ ਪਤਾ? ਠੀਕ ਹੈ, ਪਹੁੰਚ ਗਏ ਆਪਾਂ ਜੀ। ਸ਼ੁਰੂ ਹੋ ਗਿਆ ਜੀ ਤੇ ਸੰਗਤਾਂ ਅੰਦਰ ਹੁੰਮ ਹੁਮਾ ਕੇ ਬੈਠੀਆਂ ਜੀ ਤੇ ਉਹ ਵੀ ਤੇ ਦਰਸ਼ਨ ਕਰਾਉਣਾ। ਆਹ ਸਾਡਾ ਕੰਮ ਚੱਲ ਰਿਹਾ ਜੀ ਵੀ ਅਸੀਂ ਪੂਰਾ ਕਰਨਾ ਸਾਰਿਆਂ ਦੇ ਸੰਗਤਾਂ ਦੇ ਸਹਿਯੋਗ ਨਾਲ। ਉਹ ਪਾਰਕ ਇੱਧਰ ਸਾਡੇ ਬਾਬਾ ਜੀ।
ਨਾਮਾ ਮੋਹਿ ਜਮ ਸਿਉ ਨਾਹੀ ਕਾਮਾ। ਮੋਹਿ ਜਮ ਸਿਉ ਨਾਹੀ ਕਾਮਾ। ਕਬਿ
ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਸਤਾ ਵਿੱਚ ਆਪ ਜੀ ਦਾ ਸਦਕਾ ਸਰਬ ਸੁਖ ਹੋਵੇ। ਜਾਂ ਜਾਂ ਖਾਲਸਾ ਜੀ ਸਾਹਿਬ ਤਹਾਂ ਤਰ ਚਾਰੈ ਜੀ ਤੇ ਫਤਿਹ ਕਰਨ ਕੀ ਤੈ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਬਸ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਸਗਲਾ ਦੂਖ ਮਿਟਾਇਆ ਤਾ ਰੋਗ ਗਏ ਗੁਰ ਬਚਨੀ ਮਨ ਇੱਛੇ ਫਲ ਪਾਇਆ।
ਜ਼ਰੂਰ ਬੇਨਤੀਆਂ ਕੀਤੀਆਂ ਜਾਂਦੀਆਂ। ਹੁਕਮ ਕਲਾ ਬਖਸ਼ੇ। ਜਿਹੜਾ ਭਾਦੋ ਦਾ ਮਹੀਨਾ ਆਰੰਭ ਹੋਇਆ ਹੈ, ਬੱਚਿਆਂ ਦੀਆਂ ਤਰੱਕੀਆਂ ਬਖਸ਼ੇ ਸਤਿਗੁਰੂ ਸੱਚੇ ਪਾਤਸ਼ਾਹ। ਸੋ ਬੇਨਤੀ ਹੈ ਅਰਦਾਸ ਜੀ, ਜ਼ਰੂਰ ਕਿਰਪਾ ਕਰੋ, ਸੌ, ਦੋ ਸੌ, ਪੰਜ ਸੌ, ਹਜ਼ਾਰ ਜਿੰਨਾ ਵੀ, ਜਾਂ ਸਾਨੂੰ ਮਟੀਰੀਅਲ ਹੀ ਦੇ ਦਿਓ, ਇੱਕ ਰੁਪਈਏ, ਪੰਜ ਰੁਪਈਏ, ਦੋ ਰੁਪਈਏ, ਉਹ ਵੀ ਸਾਨੂੰ।